ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਉਹ ਪੰਜਾਬ ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮਸ਼ਹੂਰ ਪੰਜਾਬੀ ਐਕਟਰ ਗੁੱਗੂ ਗਿੱਲ ਦੀ, ਜਿਨ੍ਹਾਂ ਨੂੰ ਕਿ ਪੰਜਾਬੀ ਫਿਲਮ ਇੰਡਸਟਰੀ ਦਾ ਗੋਡਫਾਦਰ ਵੀ ਕਿਹਾ ਜਾਂਦਾ ਹੈ। ਉਹਨਾਂ ਦੀ ਦਮਦਾਰ ਆਵਾਜ਼, ਦੇਸੀ ਲੁੱਕ ਤੇ ਝੂਮ ਝੂਮ ਕੇ ਤੁਰਨ ਵਾਲਾ ਸਟਾਈਲ ਲੋਕ ਕਾਫੀ ਪਸੰਦ ਕਰਦੇ ਨੇ। ਅੱਜ ਆਪਾਂ ਗੱਲ ਕਰਾਂਗੇ ਗੁੱਗੂ ਗਿੱਲ ਦੇ ਪਰਿਵਾਰਕ ਪਿਛੋਕੜ ਬਾਰੇ, ਇਹਨਾਂ ਦੀ ਪਤਨੀ ਤੇ ਬੱਚਿਆਂ ਬਾਰੇ, ਇਹਨਾਂ ਦੀ ਪੜ੍ਹਾਈ ਲਿਖਾਈ ਬਾਰੇ, ਅਸਲ ਉਮਰ ਬਾਰੇ, ਪਿੰਡ ਬਾਰੇ ਤੇ ਇਹਨਾਂ ਦੇ ਸੁਭਾਅ ਬਾਰੇ। ਨਾਲ ਹੀ ਤੁਹਾਨੂੰ ਦੱਸਾਂਗੇ ਕਿ ਗੁੱਗੂ ਗਿੱਲ ਇੱਕ ਛੋਟੇ ਜਿਹੇ ਪਿੰਡ ਦਾ ਦੇਸੀ ਜਿਹਾ ਬੰਦਾ ਕਿਵੇਂ ਸੰਨ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਮਸ਼ਹੂਰ ਐਕਟਰ ਬਣਿਆ, ਫਿਰ ਪੰਜਾਬੀ ਐਕਟਰ ਯੋਗਰਾਜ ਨਾਲ ਇਹਨਾਂ ਦੀ ਲੜਾਈ ਕਿਉਂ ਹੋਈ। ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਆਪੇ ਮਿਲ ਜਾਵੇਗੀ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਓ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਗੁੱਗੂ ਗਿੱਲ ਦਾ ਜਨਮ ਜ਼ਿਲ੍ਹਾ ਮੁਕਤਸਰ ਦੇ ਪਿੰਡ ਮਾਣੀ ਖੇੜਾ ਦੇ ਵਿੱਚ ਹੋਇਆ, ਜੋ ਕਿ ਮਲੋਟ ਸ਼ਹਿਰ ਦੇ ਨੇੜੇ ਪੈਂਦਾ ਹੈ। ਇਹਨਾਂ ਦੀ ਜਨਮ ਤਰੀਕ ਚੌਦਾਂ ਜਨਵਰੀ ਉੱਨੀ ਸੌ ਸੱਠ ਦੀ ਹੈ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਪੈਂਹਠ ਸਾਲ ਦੇ ਲਗਭਗ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਘਰਦਿਆਂ ਨੇ ਇਹਨਾਂ ਦਾ ਅਸਲ ਨਾਂ ਕੁਲਵਿੰਦਰ ਸਿੰਘ ਰੱਖਿਆ, ਪਰ ਇਸ ਦੇ ਨਾਲ ਹੀ ਇਹਨਾਂ ਦੇ ਘਰ ਦੇ ਇਹਨਾਂ ਨੂੰ ਪਿਆਰ ਨਾਲ ਗੁੱਗੂ ਕਹਿ ਕੇ ਵੀ ਬੁਲਾਉਂਦੇ ਰਹੇ। ਪਿੰਡ 'ਚ ਵੀ ਲੋਕ ਇਹਨਾਂ ਨੂੰ ਗੁੱਗੂ ਦੇ ਨਾਂ ਨਾਲ ਜਾਣਦੇ ਸੀ, ਸੋ ਇਸੇ ਕਰਕੇ ਫਿਲਮੀ ਦੁਨੀਆ 'ਚ ਵੀ ਇਹ ਗੁੱਗੂ ਗਿੱਲ ਦੇ ਨਾਂ ਨਾਲ ਮਸ਼ਹੂਰ ਹੋਏ। ਤੁਹਾਨੂੰ ਦੱਸ ਦਈਏ ਕਿ ਗਿੱਲ ਇਹਨਾਂ ਦਾ ਪਰਿਵਾਰਕ ਗੋਤ ਹੈ। ਇਹਨਾਂ ਦਾ ਜਨਮ ਇੱਕ ਚੰਗੇ ਤਕੜੇ ਜੱਟ ਸਿੱਖ ਕਿਸਾਨ ਪਰਿਵਾਰ ਦੇ ਵਿੱਚ ਹੋਇਆ ਸੀ। ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਸੁਰਜੀਤ ਸਿੰਘ ਹੈ। ਇਹਨਾਂ ਦੇ ਮਾਤਾ-ਪਿਤਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਮਾਤਾ-ਪਿਤਾ ਤੋਂ ਬਿਨਾਂ ਇਹਨਾਂ ਦੇ ਪਰਿਵਾਰ ਦੇ ਵਿੱਚ ਗੁੱਗੂ ਗਿੱਲ ਦੇ ਦੋ ਵੱਡੇ ਭਰਾ ਨੇ। ਉਹਨਾਂ ਦੇ ਇੱਕ ਭਰਾ ਦਾ ਨਾਂ ਦਵਿੰਦਰ ਸਿੰਘ ਤੇ ਦੂਜੇ ਦਾ ਨਾਂ ਰੁਪਿੰਦਰ ਸਿੰਘ ਸੀ, ਜੋ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਪਿਤਾ ਜੀ, ਦਾਦਾ ਜੀ ਤੇ ਵੱਡੇ ਭਰਾ ਰੁਪਿੰਦਰ ਸਿੰਘ ਵੀ ਪਿੰਡ ਦੇ ਸਰਪੰਚ ਰਹਿ ਚੁੱਕੇ ਨੇ। ਇਸ ਤੋਂ ਬਿਨਾਂ ਗੁੱਗੂ ਗਿੱਲ ਦੇ ਪੁੱਤਰ ਗੁਰਅਮਰਤ ਸਿੰਘ ਨੇ ਬਾਈ ਸਾਲ ਦੀ ਛੋਟੀ ਉਮਰ 'ਚ ਹੀ ਪਿੰਡ 'ਚ ਸਰਪੰਚੀ ਕੀਤੀ ਸੀ। ਹੁਣ ਜੇ ਗੱਲ ਕਰੀਏ ਗੁੱਗੂ ਗਿੱਲ ਦੇ ਵਿਆਹ ਬਾਰੇ ਤਾਂ ਇਹਨਾਂ ਦਾ ਵਿਆਹ ਸੁਖਵਿੰਦਰ ਕੌਰ ਨਾਲ ਹੋਇਆ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਗੁਰਅਮਰਤ ਸਿੰਘ ਤੇ ਦੂਜੇ ਦਾ ਨਾਂ ਗੁਰਜੋਤ ਸਿੰਘ ਹੈ। ਜੇ ਇਹਨਾਂ ਦੀ ਪੜ੍ਹਾਈ ਲਿਖਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਕੂਲ ਦੀ ਪੜ੍ਹਾਈ ਆਪਣੇ ਪਿੰਡ ਮਾਣੀ ਖੇੜਾ ਦੇ ਵਿੱਚ ਪੂਰੀ ਕੀਤੀ। ਉਸ ਤੋਂ ਬਾਅਦ ਇਹ ਵਾਈ ਪੀ ਐਸ ਪਟਿਆਲਾ ਤੇ ਮਲੋਟ ਸ਼ਹਿਰ ਦੇ ਵਿੱਚ ਵੀ ਪੜ੍ਹਦੇ ਰਹੇ। ਪਿੰਡ ਦੇ ਵਿੱਚ ਇਹ ਵਾਲੀਬਾਲ ਤੇ ਗੁੱਲੀ ਡੰਡਾ ਵਰਗੀਆਂ ਖੇਡਾਂ ਅਕਸਰ ਹੀ ਆਪਣੇ ਸਾਥੀਆਂ ਨਾਲ ਖੇਡਦੇ ਰਹੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਵੀ ਕਲਾਕਾਰੀ ਵਾਲੇ ਪਾਸੇ ਨਹੀਂ ਸੀ, ਨਾ ਹੀ ਗੁੱਗੂ ਗਿੱਲ ਨੂੰ ਵੀ ਐਕਟਿੰਗ ਦਾ ਊੜਾ ਆੜਾ ਆਉਂਦਾ ਸੀ। ਉਹ ਪਿੰਡ ਦਾ ਇੱਕ ਦੇਸੀ ਜਿਹਾ ਬੰਦਾ ਸੀ, ਜਿਹਨੇ ਕਿ ਪਿੰਡ ਦੇ ਵਿੱਚ ਆਪਣਾ ਇੱਕ ਫਾਰਮ ਹਾਊਸ ਬਣਾ ਰੱਖਿਆ ਸੀ, ਜਿੱਥੇ ਉਹ ਸ਼ੌਂਕ ਨਾਲ ਲੜਾਕੂ ਕੁੱਤੇ, ਕਬੂਤਰ, ਘੋੜੇ ਰੱਖਣ ਦਾ ਸ਼ੌਂਕੀ ਰਿਹਾ। ਤੁਹਾਨੂੰ ਦੱਸ ਦਈਏ ਕਿ ਗੁੱਗੂ ਗਿੱਲ ਦੇ ਵੱਡੇ ਭਰਾ ਰੁਪਿੰਦਰ ਸਿੰਘ ਦਾ ਦੋਸਤ ਬਲਦੇਵ ਸਿੰਘ ਖੋਸਾ ਸੀ, ਜੋ ਕਿ ਪੁੱਤ ਜੱਟਾਂ ਦੇ ਪੰਜਾਬੀ ਫਿਲਮ ਦਾ ਹੀਰੋ ਸੀ। ਪੁੱਤ ਜੱਟਾਂ ਦੇ ਫਿਲਮ ਦੀ ਸ਼ੂਟਿੰਗ ਪਿੰਡ ਮਾਣੀ ਖੇੜਾ ਦੇ ਵਿੱਚ ਹੋਈ।
ਉਦੋਂ ਫਿਰ ਗੁੱਗੂ ਗਿੱਲ ਸਿੰਘ ਨੇ ਬਲਦੇਵ ਖੋਸਾ ਨੂੰ ਆਖਿਆ ਸੀ ਕਿ ਇਸ ਫਿਲਮ ਦੇ ਵਿੱਚ ਮੇਰੇ ਕੁੱਤਿਆਂ ਦੀ ਲੜਾਈ ਦਾ ਇੱਕ ਸੀਨ ਜ਼ਰੂਰ ਲਿਓ, ਜਿਸ 'ਚ ਕੁੱਤਿਆਂ ਦੀ ਲੜਾਈ ਦਿਖਾਈ ਜਾਵੇ। ਤਾਂ ਫਿਰ ਉਸ ਫਿਲਮ ਦੇ ਵਿੱਚ ਕੁੱਤਿਆਂ ਦੀ ਲੜਾਈ ਦਿਖਾਈ ਗਈ। ਲੜਾਈ ਜਿੱਤਣ ਤੋਂ ਬਾਅਦ ਗੁੱਗੂ ਗਿੱਲ ਨੂੰ ਇੱਕ ਛੋਟਾ ਜਿਹਾ ਡਾਇਲੋਗ ਵੀ ਬੋਲਣ ਲਈ ਦਿੱਤਾ ਗਿਆ, ਜੋ ਕਿ ਉਹਨਾਂ ਨੇ ਹਾਰੇ ਹੋਏ ਵਿਲੀਅਨ ਨੂੰ ਬੋਲਣਾ ਸੀ। ਉਸ ਡਾਇਲੋਗ ਦੇ ਬੋਲ ਨੇ ਕਿ ਜਗੀਰਿਆ ਸਾਡੇ ਕਾਲੂ ਨੇ ਪਿਛਲੇ ਸਾਲ ਦਾ ਬਦਲਾ ਲੈ ਲਿਆ। ਸੋ ਪੁੱਤ ਜੱਟਾਂ ਦੇ ਫਿਲਮ 'ਚ ਬੋਲਿਆ ਉਹਨਾਂ ਦਾ ਇਹ ਨਿੱਕਾ ਜਿਹਾ ਡਾਇਲੋਗ ਪੰਜਾਬ ਦੇ ਲੋਕਾਂ ਨੇ ਬਹੁਤ ਪਸੰਦ ਕੀਤਾ। ਉਹਨਾਂ ਦਿਨਾਂ 'ਚ ਇਹ ਫਿਲਮ ਹਿੱਟ ਰਹੀ ਸੀ, ਜੋ ਕਿ ਗੁੱਗੂ ਗਿੱਲ ਦੀ ਪਹਿਲੀ ਫਿਲਮ ਹੀ ਮੰਨ ਲਓ, ਕਿਉਂਕਿ ਉਸ ਫਿਲਮ ਦੇ ਵਿੱਚ ਆਉਣ ਤੋਂ ਬਾਅਦ ਹੀ ਉਹਨਾਂ ਨੂੰ ਅਹਿਸਾਸ ਹੋਇਆ ਕਿ ਹਾਂ, ਮੈਂ ਵੀ ਇੱਕ ਐਕਟਰ ਬਣ ਸਕਦਾ ਹਾਂ। ਸੋ ਇਹਨਾਂ ਦੀ ਪਹਿਲੀ ਫਿਲਮ ਉੱਨੀ ਸੌ ਤਰਾਸੀ ਦੇ ਵਿੱਚ ਆਈ ਸੀ ਪੁੱਤ ਜੱਟਾਂ ਦੇ। ਉਸ ਤੋਂ ਬਾਅਦ ਇਹਨਾਂ ਨੇ ਸਾਲ ਉੱਨੀ ਸੌ ਪਚਾਸੀ ਦੇ ਵਿੱਚ ਛੋਰਾ ਹਰਿਆਣੇ ਦਾ ਫਿਲਮ ਵਿੱਚ ਕੰਮ ਕੀਤਾ। ਫਿਰ ਇਹਨਾਂ ਨੇ ਉੱਨੀ ਸੌ ਛਿਆਸੀ ਦੇ ਵਿੱਚ ਗੱਭਰੂ ਪੰਜਾਬ ਦੇ ਫਿਲਮ ਕੀਤੀ। ਇਹ ਫਿਲਮ ਇਹਨਾਂ ਦੇ ਵੱਡੇ ਭਰਾ ਰੁਪਿੰਦਰ ਸਿੰਘ ਨੇ ਹੀ ਪ੍ਰੋਡਿਊਸ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਘਰ ਦੇ ਵਿੱਚ ਹੀ ਦੋ ਤਿੰਨ ਬੈਨਰ ਨੇ ਜੋ ਕਿ ਫਿਲਮਾਂ ਪ੍ਰੋਡਿਊਸ ਕਰਦੇ ਨੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਸੁਰਜੀਤ ਆਰਟਸ, ਦੂਜੇ ਦਾ ਨਾਂ ਗਿੱਲ ਆਰਟਸ ਤੇ ਤੀਜੇ ਬੈਨਰ ਦਾ ਨਾਂ ਨੀਲ ਕਮਲ ਫਿਲਮਜ਼ ਹੈ। ਉਸ ਤੋਂ ਬਾਅਦ ਸਾਲ ਉੱਨੀ ਸੌ ਇਕਾਨਵੇਂ ਦੇ ਵਿੱਚ ਆਈ ਪੰਜਾਬੀ ਫਿਲਮ ਜੱਟ ਜਿਉਣਾ ਮੋੜ ਵੀ ਇਹਨਾਂ ਦੇ ਵੱਡੇ ਭਰਾ ਦੁਆਰਾ ਹੀ ਪ੍ਰੋਡਿਊਸ ਕੀਤੀ ਗਈ ਸੀ। ਸੋ ਇੱਦਾਂ ਕਰਦੇ ਕਰਾਂਦੇ ਗੁੱਗੂ ਗਿੱਲ ਦਾ ਫਿਲਮੀ ਸਫ਼ਰ ਸ਼ੁਰੂ ਹੋਇਆ ਸੀ। ਜੇ ਇਹਨਾਂ ਦੀਆਂ ਕੁਝ ਹੋਰ ਮਸ਼ਹੂਰ ਪੰਜਾਬੀ ਫਿਲਮਾਂ ਦੀ ਗੱਲ ਕਰੀਏ ਤਾਂ ਜੱਟ ਤੇ ਜ਼ਮੀਨ, ਕੁਰਬਾਨੀ ਜੱਟ ਦੀ, ਅਣਖ ਜੱਟ ਦੀ, ਜ਼ੋਰ ਜੱਟ ਦਾ, ਯਾਰਾਂ ਨਾਲ ਬਹਾਰਾਂ, ਬਦਲਾ ਜੱਟੀ ਦਾ, ਪੁੱਤ ਸਰਦਾਰਾਂ ਦੇ, ਬਾਗੀ ਸੂਰਮੇ, ਜੈਲਦਾਰ, ਮੇਰਾ ਪੰਜਾਬ, ਜੰਗ ਦਾ ਮੈਦਾਨ, ਸਿਕੰਦਰਾ, ਜੱਟ ਬੁਆਏਜ਼ ਪੁੱਤ ਜੱਟਾਂ ਦੇ, ਆ ਗਏ ਮੁੰਡੇ ਯੂਕੇ ਦੇ, ਲਾਹੌਰੀਏ ਤੇ ਭੱਜੋ ਵੀਰੋ ਵੇ ਵਰਗੀਆਂ ਹੋਰ ਵੀ ਕਈ ਫਿਲਮਾਂ ਦੇ ਵਿੱਚ ਇਹ ਕੰਮ ਕਰ ਚੁੱਕੇ ਨੇ। ਸੋ ਇੱਦਾਂ ਗੁੱਗੂ ਗਿੱਲ ਸਾਹਿਬ ਪੰਜਾਬੀ ਫਿਲਮਾਂ ਦੇ ਸ਼ਿੰਗਾਰ ਨੇ, ਇਹਨਾਂ ਤੋਂ ਬਿਨਾਂ ਪੰਜਾਬੀ ਫਿਲਮ ਅਧੂਰੀ ਜਿਹੀ ਲੱਗਦੀ ਹੈ। ਤੁਹਾਨੂੰ ਦੱਸ ਦਈਏ ਕਿ ਗੁੱਗੂ ਗਿੱਲ ਸਾਹਿਬ ਹੁਣ ਤੱਕ ਸੌ ਤੋਂ ਵੀ ਵੱਧ ਫਿਲਮਾਂ ਕਰ ਚੁੱਕੇ ਨੇ ਤੇ ਇਹਨਾਂ ਦੀ ਹਰ ਇੱਕ ਫਿਲਮ 'ਚ ਐਕਟਿੰਗ ਬਾਕਮਾਲ ਹੀ ਲੱਗਦੀ ਹੈ। ਇੱਕ ਵਾਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਸਮਾਂ ਵੀ ਆਇਆ ਜਦੋਂ ਇੱਕ ਸਾਲ ਦੇ ਵਿੱਚ ਇਹਨਾਂ ਦੇ ਪਿਤਾ ਤੇ ਵੱਡੇ ਭਰਾ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਇਹਨਾਂ ਨੇ ਕਈ ਦਿਨ ਫਿਲਮਾਂ ਦੇ ਵਿੱਚ ਕੰਮ ਨਹੀਂ ਕੀਤਾ ਸੀ। ਇਹ ਉਦਾਸ ਰਹਿਣ ਲੱਗ ਪਏ ਸੀ। ਫਿਰ ਘਰਦਿਆਂ ਦੇ ਕਹਿਣ ਤੇ ਘਰੋਂ ਬਾਹਰ ਨਿਕਲਣਾ ਸ਼ੁਰੂ ਕੀਤਾ ਤੇ ਫਿਰ ਦੁਬਾਰਾ ਫਿਲਮਾਂ ਨਾਲ ਜੁੜੇ। ਤੁਹਾਨੂੰ ਦੱਸ ਦਈਏ ਕਿ ਜਿਵੇਂ ਗੁੱਗੂ ਗਿੱਲ ਸਾਹਿਬ ਮੁੱਢ ਤੋਂ ਹੀ ਤਕੜੇ ਘਰ ਦੇ ਵਿੱਚ ਜੰਮੇ ਤੇ ਫਿਰ ਐਡੇ ਵੱਡੇ ਐਕਟਰ ਬਣੇ, ਪਰ ਇਸ ਦੇ ਬਾਵਜੂਦ ਵੀ ਇਹਨਾਂ ਦੇ ਵਿੱਚ ਹੰਕਾਰ ਜਾਂ ਆਕੜ ਭੋਰਾ ਵੀ ਨਹੀਂ ਹੈਗੀ। ਇਹਨਾਂ ਦੇ ਪਿੰਡ ਦੇ ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਲਓ ਕਿ ਗੁੱਗੂ ਗਿੱਲ ਕਿੱਦਾਂ ਦਾ ਬੰਦਾ, ਸਾਰੇ ਇਹੀ ਕਹਿਣਗੇ ਕਿ ਸਿਰਾ ਬੰਦਾ, ਇੱਕ ਨੰਬਰ ਬੰਦਾ। ਬਾਕੀ ਗੁੱਗੂ ਗਿੱਲ ਨੇ ਆਪਣਾ ਪੁਰਾਣਾ ਜੱਦੀ ਘਰ ਵੀ ਪਿੰਡ ਦੇ ਵਿੱਚ ਸਾਂਭ ਰੱਖਿਆ ਹੈ। ਇਸ ਤੋਂ ਬਿਨਾਂ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਹੀ ਖੇਤਾਂ 'ਚ ਕੋਠੀ ਵੀ ਪਾਈ ਹੋਈ ਹੈ। ਜਦੋਂ ਵੀ ਇਹ ਸ਼ੂਟਿੰਗ ਤੋਂ ਵਿਹਲੇ ਹੁੰਦੇ ਨੇ ਤਾਂ ਇਹਨਾਂ ਨੂੰ ਆਪਣੇ ਪਿੰਡ ਵਿੱਚ, ਆਪਣੇ ਖੇਤਾਂ ਦੇ ਵਿੱਚ, ਘਰ ਦੇ ਵਿੱਚ ਆ ਕੇ ਸਕੂਨ ਮਿਲਦਾ ਹੈ। ਭਾਵੇਂ ਇਹ ਜਿੰਨੀ ਮਰਜ਼ੀ ਜ਼ਰੂਰੀ ਫਿਲਮ ਦੀ ਸ਼ੂਟਿੰਗ ਕਰ ਰਹੇ ਹੋਣ, ਪਰ ਸੰਗਰਾਂਦ ਵਾਲੇ ਦਿਨ ਇਹ ਪਿੰਡ ਦੇ ਗੁਰਦੁਆਰੇ ਦੇ ਵਿੱਚ ਜ਼ਰੂਰ ਹਾਜ਼ਰੀ ਲਵਾਉਂਦੇ ਨੇ। ਪਿੰਡ ਦੇ ਸਾਰਿਆਂ ਲੋਕਾਂ ਨਾਲ ਹੱਸ ਕੇ ਮਿਲਦੇ ਵਿਚਰਦੇ ਨੇ। ਜਿੰਨਾ ਇਹ ਤਕੜਿਆਂ ਦਾ ਕਰਦੇ ਨੇ, ਉਹ ਤੋਂ ਵੱਧ ਕਿਤੇ ਮਾੜੇ ਤੇ ਗਰੀਬ ਬੰਦੇ ਦਾ ਸਤਿਕਾਰ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਗੁੱਗੂ ਗਿੱਲ ਜ਼ਿਆਦਾਤਰ ਕੁੜਤਾ ਪਜਾਮਾ ਹੀ ਪਾ ਕੇ ਰੱਖਦੇ ਨੇ ਤੇ ਇਹ ਝੂਮ ਝੂਮ ਕੇ ਤੁਰਦੇ ਨੇ। ਸੋ ਇਹਨਾਂ ਦੀ ਤੋਰ ਦੀਆਂ ਵੀ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਨੇ, ਦੁਨੀਆ ਇਹਨਾਂ ਦੀ ਤੋਰ ਦੀ ਦੀਵਾਨੀ ਹੈ। ਤੁਹਾਨੂੰ ਦੱਸ ਦਈਏ ਕਿ ਹਥਿਆਰਾਂ ਦੇ ਸ਼ੌਂਕੀ ਗੁੱਗੂ ਗਿੱਲ ਸਾਹਿਬ ਨੇ ਸਟੇਟ ਲਾਇਸੈਂਸ ਤੇ ਆਲ ਇੰਡੀਆ ਲਾਇਸੈਂਸ ਦੋਵੇਂ ਬਣਵਾ ਰੱਖੇ ਨੇ, ਕਿਉਂਕਿ ਇਹਨਾਂ ਨੂੰ ਹਥਿਆਰ ਚਲਾਉਣ ਦਾ ਵੀ ਬਹੁਤ ਸ਼ੌਂਕ ਹੈ। ਇਹਨਾਂ ਕੋਲ ਕਈ ਤਰ੍ਹਾਂ ਦੀਆਂ ਬੰਦੂਕਾਂ, ਪਿਸਟਲਾਂ ਤੇ ਰਫਲਾਂ ਪਈਆਂ ਨੇ। ਆਪਣੇ ਸਰੀਰ ਨੂੰ ਫਿੱਟ ਰੱਖਣ ਲਈ ਇਹ ਜਿੰਮ ਵੀ ਕਰਦੇ ਨੇ, ਸਵੇਰੇ ਸੈਰ ਕਰਦੇ ਨੇ, ਉਸ ਤੋਂ ਬਾਅਦ ਦੇਸੀ ਕਸਰਤਾਂ ਵੀ ਕਰ ਲੈਂਦੇ ਨੇ। ਵਧੀਆ ਸਿਹਤ ਲਈ ਚੰਗੀ ਖੁਰਾਕ ਖਾਂਦੇ ਨੇ, ਤਾਂ ਹੀ ਅੱਜ ਪੈਂਹਠ ਸਾਲ ਦੀ ਉਮਰ ਦੇ ਵਿੱਚ ਵੀ ਉਹ ਇੰਨੇ ਫਿੱਟ ਦਿਸਦੇ ਨੇ। ਤੁਹਾਨੂੰ ਦੱਸ ਦਈਏ ਕਿ ਸਾਲ ਉੱਨੀ ਸੌ ਨੱਬੇ ਦੇ ਦਹਾਕੇ 'ਚ ਗੁੱਗੂ ਗਿੱਲ ਤੇ ਯੋਗਰਾਜ ਸਿੰਘ ਇਕੱਠੇ ਫਿਲਮਾਂ ਕਰਦੇ ਸੀ। ਉਹਨਾਂ ਦਿਨਾਂ 'ਚ ਇਹਨਾਂ ਦੀ ਜੋੜੀ ਤੇ ਯਾਰੀ ਦੇ ਚਰਚੇ ਚਾਰੇ ਪਾਸੇ ਸੀ। ਜਿਹੜੀ ਫਿਲਮ 'ਚ ਇਹ ਦੋਵੇਂ ਨਜ਼ਰ ਆਉਂਦੇ, ਉਹ ਹਿੱਟ ਹੋਣੀ ਹੀ ਹੋਣੀ ਹੁੰਦੀ ਸੀ। ਫਿਰ ਸਮੇਂ ਦੇ ਨਾਲ ਨਾਲ ਕੁਝ ਲੋਕ ਇੱਕ ਦੂਜੇ ਦੇ ਵਿਰੁੱਧ ਇਹਨਾਂ ਦੋਵਾਂ ਦੇ ਕੰਨ ਭਰਦੇ ਰਹੇ। ਉਹ ਲੋਕ ਯੋਗਰਾਜ ਸਿੰਘ ਨੂੰ ਗੁੱਗੂ ਗਿੱਲ ਖਿਲਾਫ ਭੜਕਾਉਣ ਲੱਗ ਪਏ ਤੇ ਗੁੱਗੂ ਗਿੱਲ ਨੂੰ ਯੋਗਰਾਜ ਖਿਲਾਫ ਚੁਗਲੀਆਂ ਕਰਨ ਲੱਗ ਪਏ। ਸੋ ਇੱਕ ਦਿਨ ਲੋਕਾਂ ਦੀਆਂ ਇਹਨਾਂ ਚੁਗਲੀਆਂ ਕਰਕੇ ਇਹਨਾਂ ਦੋਵਾਂ ਦੀ ਭਰਾਵਾਂ ਵਰਗੀ ਜੋੜੀ ਟੁੱਟ ਹੀ ਗਈ। ਸਾਲ ਉੱਨੀ ਸੌ ਤਰਾਨਵੇਂ ਦੇ ਵਿੱਚ ਲਲਕਾਰਾ ਜੱਟੀ ਦਾ ਫਿਲਮ ਕਰਨ ਤੋਂ ਬਾਅਦ ਇਹਨਾਂ ਨੇ ਕਦੇ ਇਕੱਠਿਆਂ ਕੰਮ ਨਹੀਂ ਕੀਤਾ ਸੀ। ਫਿਰ ਉਸ ਤੋਂ ਪੰਦਰਾਂ ਸਾਲ ਬਾਅਦ ਇਹ ਫੇਰ ਦੁਬਾਰਾ ਸਿਕੰਦਰਾ ਫਿਲਮ ਦੇ ਵਿੱਚ ਇਕੱਠਿਆਂ ਨਜ਼ਰ ਆਏ ਤੇ ਲੋਕਾਂ ਦੇ ਦਿਲ ਜਿੱਤੇ। ਫਿਰ ਇਹਨਾਂ ਨੇ ਲਵ you baby film ਦੇ ਵਿੱਚ ਵੀ ਇਕੱਠੇ ਕੰਮ ਕੀਤਾ। ਸੋ ਕਿਤੇ ਨਾ ਕਿਤੇ ਇਹਨਾਂ ਦਾ ਆਪਸੀ ਪਿਆਰ ਤੇ ਮੋਹ ਹੀ ਸੀ ਜੋ ਕਿ ਇਹ ਪੰਦਰਾਂ ਸਾਲ ਬਾਅਦ ਫੇਰ ਇਕੱਠੇ ਹੋਏ। ਤੁਹਾਨੂੰ ਦੱਸ ਦਈਏ ਕਿ ਗੁੱਗੂ ਗਿੱਲ ਨੂੰ ਇਹਨਾਂ ਦੀ ਵਧੀਆ ਐਕਟਿੰਗ ਕਰਕੇ ਕਈ ਤਰ੍ਹਾਂ ਦੇ ਇਨਾਮ ਵੀ ਮਿਲ ਚੁੱਕੇ ਨੇ ਤੇ ਹੋਰ ਵੀ ਇਨਾਮ ਮਿਲਦੇ ਹੀ ਰਹਿੰਦੇ ਨੇ। ਚਾਹੇ ਪੰਜਾਬ ਦੇ ਲੋਕ ਹੋਣ ਜਾਂ ਫਿਰ ਪਾਕਿਸਤਾਨ ਦੇ, ਦੋਵੇਂ ਮੁਲਕਾਂ ਦੇ ਲੋਕ ਗੁੱਗੂ ਗਿੱਲ ਸਾਹਿਬ ਦੇ ਫੈਨ ਨੇ। ਕਈ ਲੋਕ ਤਾਂ ਸਤਿਕਾਰ ਨਾਲ ਇਹਨਾਂ ਨੂੰ ਫਿਲਮ ਇੰਡਸਟਰੀ ਦਾ ਗੋਡਫਾਦਰ ਵੀ ਕਹਿ ਦਿੰਦੇ ਨੇ। ਸੋ ਇਹ ਮਾਣ ਵਾਲੀ ਗੱਲ ਹੈ ਕਿ ਲੋਕ ਇਹਨਾਂ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ। ਇਸ ਤੋਂ ਬਿਨਾਂ ਗੁੱਗੂ ਗਿੱਲ ਦਲਜੀਤ ਕੌਰ, ਉਪਾਸਨਾ ਸਿੰਘ, ਪ੍ਰੀਤੀ ਸਪਰੂ ਤੇ ਰਵਿੰਦਰ ਮਾਨ ਵਰਗੀਆਂ ਮਸ਼ਹੂਰ ਐਕਟਰਨੀਆਂ ਦੇ ਨਾਲ ਕੰਮ ਕਰ ਚੁੱਕੇ ਨੇ ਤੇ ਹੁਣ ਵੀ ਉਹ ਅੱਜ ਕੱਲ੍ਹ ਨਵੇਂ-ਨਵੇਂ ਕਲਾਕਾਰਾਂ ਤੇ ਐਕਟਰਾਂ ਨਾਲ ਕੰਮ ਕਰ ਰਹੇ ਨੇ। ਅੱਜ ਵੀ ਗੁੱਗੂ ਗਿੱਲ ਦੀ ਆਵਾਜ਼ ਦੇ ਵਿੱਚ ਉਹੀ ਉੱਨੀ ਸੌ ਅੱਸੀ ਉੱਨੀ ਸੌ ਨੱਬੇ ਦਹਾਕੇ ਵਾਲਾ ਉਹੀ ਦਮ ਹੈ। ਸੋ ਤੁਹਾਨੂੰ ਗੁੱਗੂ ਗਿੱਲ ਸਾਹਿਬ ਦੀ ਕਿਹੜੀ ਫਿਲਮ ਪਸੰਦ ਹੈ, ਕਿਹੜਾ ਡਾਇਲੋਗ ਪਸੰਦ ਹੈ, ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਓ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।